ਇੱਥੇ ਰੋਟੀਆਂ ਖਾਣ ਸਾਰ ਨਾਲ ਦੀ ਨਾਲ ਹਜਮ ਵਾਲਾ ਪ੍ਰੋਗਰਾਮ ਵੀ ਭਾਈ ਸ਼ੁਰੂ ਕਰ ਲਿਆ। ਬਾਹਲਾ ਡੂੰਘਾ ਹੋਈ ਯਾਰ ਇਹਨਾਂ ਦਾ,
ਕੋਈ ਨਾ
ਹੈਂ ਓਏ, ਬਾਹਲਾ ਡੂੰਘਾ ਹੋ ਗਿਆ ਪ੍ਰੋਗਰਾਮ ਇਹਦਾ।
ਨਹੀਂ ਹੋਇਆ।
ਬਾਹਰ ਇੱਥੇ ਕਿਹੜੇ ਨੇ?
ਇੰਨੇ ਡਲੇ ਤਾਂ ਨਹੀਂ ਪੈਣੇ ਯਾਰ,
ਪ੍ਰੈਸ਼ਰ ਵੀ
ਇੱਕ ਇੰਚ ਆਊਗਾ ਤਾਂ, ਇੰਨਾ ਤਾਂ ਨਹੀਂ ਆਉਂਦਾ ਯਾਰ, ਬਾਹਲਾ ਡੂੰਘਾ ਹੋ ਗਿਆ ਤਾਂ।
ਬਾਬਾ ਹੋ ਜਾਂਦਾ ਹੁੰਦਾ ਗਲੇ।
ਜੇ ਇੰਨਾ ਹੋ ਪੈ ਗਏ, ਡਲੇ ਪੈ ਗਏ ਨੇ, ਤਾਂ ਇੰਨਾ ਪ੍ਰੈਸ਼ਰ ਵੀ ਆਊਗਾ ਉੱਤੇ।
ਹਾਂ,
ਹੋਰ ਉੱਥੇ ਕ੍ਰੈਸ਼ਰ, ਫੇਰ ਪੱਥਰ ਚਾਰ ਉਂਗਲਾਂ ਵਾਂਗੂ।
ਦੋ ਢਾਈ ਇੰਚ ਡਲੇ ਪੈਣਗੇ ਵੱਧ ਤੋਂ ਵੱਧ, ਇੰਨੇ ਕਿੰਨੇ ਕੁ ਪੈਣਗੇ।
ਡਲੇ ਸਮਾਰ ਕੇ ਪਾ ਦਾਂਗੇ ਬਾਕੀ।
ਤੇ ਅੱਜ ਭਾਈ ਆਹ ਕਰਦੇ ਆ ਪੱਧਰ ਨਿਸ਼ਾਨੀਆਂ ਦਾ, ਬਹੁਤ ਦਿਨਾਂ ਦੇ ਲੱਗ ਗਏ ਸੀਗੇ ਉਹ ਮਿੱਤਰ। ਤੇ ਆਹ ਸਮਾਨ ਸੱਲਾ ਜਿਹਾ ਸਾਰਾ ਇੱਥੇ ਇਕੱਠਾ ਹੋਇਆ ਪਿਆ, ਜਿਵੇਂ ਹੁੰਦਾ ਆਪਣੇ ਆਮ ਜੱਟੂ ਪਰਿਵਾਰ ਚੋਂ ਉਵੇਂ ਸਿੱਟਿਆ ਪਿਆ ਭਾਈ। ਕਹੀ ਕਹਾੜਾ ਉਹ ਚੱਕਾ ਧਰੀ ਕਰਕੇ ਉਰੇ ਪਰੇ ਕਰਦੇ ਆ ਤੇ ਫਿਰ ਵੇਖਦੇ ਆ ਅੱਜ ਦਾ ਦਿਨ ਕਿਹੋ ਜਿਹਾ ਰਹਿੰਦਾ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਇੱਕ ਪੋਹ ਪੰਦਰਾਂ ਦਸੰਬਰ ਬਾਰਾਂ ਵੀਹ ਸੌ ਪੱਚੀ ਸੋਮਵਾਰ ਦਾ ਦਿਨ, ਸਾਢੇ ਨੌ ਵਜੇ ਤੋਂ ਟਾਈਮ ਭਾਈ ਟੱਪ ਗਿਆ ਥੋੜ੍ਹਾ ਜਿਹਾ, ਤੇ ਧੁੰਦ ਆ, ਸੂਰਜ ਭਾਈ ਸਾਹਿਬ ਨੇ ਥੋੜ੍ਹਾ ਜਿਹਾ ਮੂੰਹ ਵਿਖਾਇਆ ਇੱਥੇ ਹੁਣੇ ਹੁਣੇ। ਹਾਂ, ਤੇ ਠੰਡ ਹੈਗੀ ਆ ਪਰ ਬੱਦਲਬਾਈ ਵਾਲਾ ਮਾਹੌਲ ਜਿਹਾ ਥੋੜ੍ਹਾ, ਤਾਂ ਕਰਕੇ ਕੋਈ ਬਾਹਲੀ ਤਿੱਖੀ ਠੰਡ ਨਹੀਂ ਹੈਗੀ। ਤੇ ਉਹ ਦੇਖਿਓ ਮੋਟਰਸਾਈਕਲ ਹੀ ਤੋੜਤਾ ਸੀਗਾ।
ਐਡਾ ਵੱਡਾ ਪਾਪੜ ਪਰਾਂ ਲਾ ਦਿਓ ਬਾਹਰ।
ਤੇ ਪੱਥਰ ਲਾਵਾ ਲਵਾਈ ਵਾਲਾ ਮਾਹੌਲ ਬਈ ਇੱਥੇ ਸ਼ੁਰੂ ਕਰਨਾ ਗਾ। ਆਹ ਪੱਧਰ ਕਰਕੇ ਤੇ ਫਿਰ ਡਲੇ ਡੁਲੇ ਭਾਲ ਕੇ ਲਿਆਉਣੇ ਕਿਸੇ ਪਾਸੋਂ, ਡਲੇ ਭਾਲ ਕੇ ਲਿਆ ਕੇ ਕੁੱਟ ਕੇ ਸੈੱਟ ਕਰ ਦਾਂਗੇ ਪ੍ਰੋਗਰਾਮ।
ਉਦੋਂ ਸਾਰਾ
ਉਦੋਂ ਰੱਖਦਾ ਸੀਗਾ, ਉਹ ਥੱਪੜ ਲੈ ਕੇ ਬਹਿ ਗਿਆ ਸੀਗਾ
ਕੀ ਉਹ ਭੰਨਦਾ ਸੀਗਾ ਉਦੋਂ, ਥੋੜ੍ਹੀ
ਹੁਣ ਭੰਨਣੀ ਔਖੀ ਹੋਊਗੀ।
ਉਦੋਂ ਬੰਦਾ।
ਥੋੜ੍ਹੀ ਉੱਤੋਂ ਲੈ ਜੂਗੀ, ਉਸੇ ਦੇ ਕ੍ਰੈਸ਼ਰ ਪਾ ਕੇ ਲੱਗ ਜੂਗੀ ਉਹ।
ਹਾਂ, ਬਸ ਇਹੀ ਰੱਖ ਲੈਣਗੇ, ਉਹ ਲਾ ਆਪੇ ਪੱਟ ਲੈਣ, ਪੱਥਰ ਜੋਗਰਾ ਨੀਵਾਂ ਕਰ ਲੈਣਗੇ।
ਹਾਂ, ਤੇ ਬਾਹਲੀ ਥੱਲੇ ਤੱਕ ਕੀ ਲਾਉਣੀ ਆ। ਹਾਂਜੀ ਬਾਈ, ਆਹ ਕੰਨੀ ਦੀ ਗੱਲ ਕਰ ਰਹੇ ਆ ਬਾਈ, ਉਦੋਂ ਛੱਡਤੀ ਅਸੀਂ ਕਿਹਾ ਚੱਲ ਪਈ ਰਹਿਣ ਦੇ, ਉਹ ਭੰਨਦੇ ਸੀਗੇ ਇੱਥੋਂ ਛੈਣੀ ਨਾਲ।
ਵਾਹ ਵਾਹ,
ਸਤਿ ਸ੍ਰੀ ਅਕਾਲ ਮਾਤਾ ਜੀ, ਲਵਾਓ ਹਾਜ਼ਰੀ।
ਹਾਲ ਜੀ ਤਾਂ ਲਵਾ ਦਿੰਦੀ ਆ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਲਾ ਵਾਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ। ਤੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰਿਓ ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਨੀ ਛੱਡਣਾ, ਮੇਰੀ ਬੇਨਤੀ ਇਹੀ ਆ।
ਚੱਲ ਬਈ ਲੋਟ ਆ ਕੰਮ, ਧੰਨਵਾਦ।
ਧੰਨਵਾਦ ਬੇਟਾ ਸਾਰਿਆਂ ਦੇ ਜਿੰਨੇ ਜੁੜੇ channel ਤੇ, ਭੈਣ ਭਰਾ, ਤਾਈ ਚਾਚੀ, ਕੋਈ ਭਰਜਾਈ, ਸਾਰਿਆਂ ਨੂੰ ਧੰਨਵਾਦ ਭਾਈ।
ਸੂਤ ਆ ਵਧਾਈਆਂ ਹੋ ਨਾ ਫੁੱਟ ਜੇ ਪਰ ਲਿਓ ਓਏ ਪੱਥਰ ਜਿਹਾ।
ਇਹ ਅੱਜ ਮਾਰੇਗਾ ਅੱਜ ਉਹਦੇ ਚੁੰਝੀ ਜੀ ਮਾੜੀ ਜਿਹੀ ਭੰਨ ਤੀ ਨੇ, ਉਹ ਦੇਖ ਦਰਵਾਜ਼ਾ ਜਿਹਾ ਬਣਾਇਆ ਪਿਆ ਬਾਹਰ।
ਇੱਥੇ ਛੇਦ ਰੱਖੋਗੇ ਹੁਣ।
ਹੈਂ, ਪਤਾ ਨਹੀਂ ਮੌਜ ਆ। ਚੱਲ ਕੋਈ ਨਾ, ਦੋ ਰੋੜੇ ਵੱਧ ਘੁੱਟ ਦਿਆਂਗੇ। ਸਹੀ ਆ। ਹਾਂ
ਆ ਚੱਕਣੀ ਕੋ ਮਿੱਟੀ ਇੱਥੋਂ ਨੀਵਾਂ।
ਨਾ, ਇੱਧਰਲੇ ਪਾਸੇ ਆ ਜੂਗੀ ਆ ਗੇਟ 'ਚ ਲਵੇ, ਇੱਥੇ ਨੀਵੇਂ ਜਿਹੇ ਥਾਵਾਂ ਤੇ ਜਿਹੜੀ ਖੁਰੀ ਹੋਈ ਆ ਮਿੱਟੀ।
ਅੱਜ ਰੋੜੇ ਧਰ ਕੇ ਤੇ ਆਥਣੇ ਭਈਆਂ ਨੂੰ ਸੁਨੇਹਾ ਲਾ ਦਿਓ ਵੀ ਲੋਟ ਕਰ ਦਿਓ,
ਠੀਕ ਹੈ ਜੀ,
ਉੱਚਾ ਨੀਵਾਂ ਲੋਟ ਕਰ ਲਓ ਵੀ ਵੈਸੇ ਇੱਕ ਦਿਨ 'ਚ ਹੀ ਲਾ ਦਿਆਂਗੇ।
ਜਿੰਦਰੇ ਨਾਲ ਖਿੱਚ ਦਿਆਂਗੇ ਉਹਨਾਂ ਨੂੰ। ਹੈ
ਹਾਂ, ਜਿੰਦੇ ਨਾਲ ਖਿੱਚਿਆ ਜਾਊਗਾ।
ਚੱਕਾਂ ਫਿਰ।
ਤੇਰਾ ਤਾਂ ਖਿੱਲਰ ਖਲਾਰਾ ਪੂਰਾ ਪਊਗਾ ਹਨਾ। ਮੰਨੀ ਪਲਾਟ ਵੀ ਉਹ ਹੋ ਗਿਆ ਮੇਰਾ ਤਾਂ, ਇੱਥੇ ਤਾਂ ਹੀ ਆ ਗਿਆ ਦੇਖ।
ਹੈ
ਆਈ ਜਾ।
ਪੈਸੇ ਪੈਸੇ ਹੋ ਗਏ।
ਹਾਂ ਵਾਧੂ ਰੰਗ ਲਾ ਗਿਆ ਤੂੰ ਨਾ, ਰੰਗ ਲੱਗ ਗਿਆ।
ਆ ਫੜਿਓ ਮੰਮੀ,
ਇਹ 'ਚ ਕੀ ਆ ਵੇ?
ਇਹਦੇ 'ਚ ਗਾਂ ਦੀ ਦਵਾਈ ਬਚੀ ਸੀ, ਉਹ ਦਿੱਤੀ ਨਹੀਂ।
ਉਹ ਗਾਂ ਨੂੰ ਦੇ ਦਿਆ ਕਰੋ ਨਾ, ਹੱਥ ਹੁਣ ਵੀ ਤਾਂ ਸੀ ਅੱਜ।
ਟਾਂਸ ਦੀ ਆ ਉਹ ਪਿਆ ਦੇ ਘੋਲ ਕੇ ਆ ਪਾਊਡਰ ਜਾਂ ਵਿੱਚ ਹੀ ਥੋੜਾ ਜਿਹਾ
ਮੈਂ ਤਾਂ ਬੁਲਾਈ ਪਿਆ ਦੇ ਦਿੱਤਾ
ਅੱਧੋ ਘਾਟਾ
ਮੈਂ ਇੱਕ ਥਾਂ ਥੱਲੇ ਕਰ ਦਿਆਂਗੇ,
ਦੇ ਦੇ ਉਸਦੇ
ਹੈ।
ਇੱਕ ਥਾਂ ਥੱਲੇ।
ਵਾਹਿਗੁਰੂ, ਅੱਜ ਦੀ ਦਿਹਾੜੀ ਦੀ ਪਹਿਲੀ ਛਿੱਕ ਆਈ ਮਾਤਾ ਜੀ, ਕੋਈ ਯਾਦ ਕਰਦਾ ਨਾ। ਰੱਖ ਦਿਓ ਬਸ, ਇਹ ਚੱਕਾਂਗੇ ਸਾਰਾ ਸਮਾਨ। ਜ਼ੁਕਾਮ ਯਾਦ ਕਰਦਾ ਮੈਨੂੰ ਦੁਬਾਰੇ,
ਦੁਬਾਰੇ ਨਾ ਲਾ ਲਈ ਕਿਤੇ ਹੋਰ ਪੰਗਾ ਹੋ ਪਤਾ ਨਾ ਕੋਈ ਤੇਰਾ।
ਹਜੇ ਤਾਂ ਹਟਿਆ ਹੀ ਨਹੀਂ ਸਮਾਰ ਕੇ।
ਹੁਣ ਇੱਥੇ ਕਰੋਗੇ? ਹਾਂਜੀ,
ਉੱਥੇ ਕਰਨੀ ਪਊ ਯਾਰ, ਦੇਲੀ ਥੱਲੇ ਬਹੁਤ ਘੱਟ ਹੈਗੀ, ਮੱਝਾਂ ਥੱਲੇ ਤਾਂ ਮਗਰੋਂ ਕਰ ਦਾਂਗੇ ਜੇ
ਇੱਥੇ ਨਿਸ਼ਾਨੀ ਕਿਹਦੇ ਸੀ?
ਵੱਧ ਗਈ ਤਾਂ। ਹੈਂ,
ਇੱਥੋਂ ਆਈ ਨਿਸ਼ਾਨੀ ਸੀ
ਆਹ ਉਰਾਂ ਲੱਗੀ ਹੋਈ ਸੀਗੀ। ਅੱਜ ਧੁੱਪ ਪਹਿਲਾਂ ਨਿਕਲੂ ਮਾੜੀ ਜਿਹੀ।
ਹੋਰ ਆਹ ਮੋਟਰਸਾਈਕਲ ਤੇ ਵੱਜੂਗਾ, ਪਰਾਂ ਕਰਦਾ ਸੀਗਾ।
ਕਾਲੇ ਨੂੰ ਸੱਦਾਂਗੇ, ਕਾਲੇ ਨੂੰ। ਇੱਧਰ ਹੋਊਗਾ ਪਾਣੀ।
ਹਾਂ, ਛੱਡਿਆ ਪਿਆ ਭਾਂਡੇ ਮਾਂਜੀ ਜਾਂਦਾ।
ਨੀਵਾਂ ਲੱਗਣ ਲੱਗ ਗਿਆ।
ਇਹ ਉਹ ਕਰੀ ਸੀਗੀ ਉਦੋਂ ਪਾਈ ਸੀ ਜਦੋਂ ਮਿੱਟੀ। ਟਰਾਲੀ ਭਰੀ ਲਿਆ ਸੀ ਜਮਾ ਇੱਕ। ਹੋਰ ਪਾਇਆ ਪਾਇਆ ਤੇ ਪਾਣੀ ਚਾਹ ਧਰਨੀ ਹੈ। ਇਹ ਜੇ ਤਲ ਬੜਾ ਨਾਲ ਹੋ ਫਰਸ਼ ਹੋਣਾ ਫੇਰ ਧੋਤੀ ਜਾ।
ਹੋ ਆ ਗਿਆ ਜ਼ਾਲਮ ਬੰਦਾ।
ਹਾਂ, ਬੜਾ ਯਾਰ ਤੂੰ ਤਾਂ ਹਨਾ ਆ ਪੱਟਾ।
ਬਾਲਾ ਪੈਣਾ ਮੈਂ ਸਾਰੇ ਪੱਟ ਤਾਂ ਤੁਹਾਡੇ ਦੋਨਾਂ ਦੇ ਆਉਂਦਿਆਂ ਨੂੰ।
ਤੂੰ ਕਿੱਥੇ ਗਿਆ ਸੀਗਾ? ਤੂੰ ਕਿੱਥੇ ਗਿਆ ਸੀ ਪਹਿਲਾਂ ਮੈਨੂੰ ਐ ਦੱਸ।
ਇਹ ਟਰਾਲਾ ਲੈਣ ਗਏ ਸੀਗੇ ਸਰਹੰਦ ਜਾਣ ਵਾਸਤੇ।
ਜਾਂਦਾ ਟਰਾਲਾ ਤੇ ਜਾਂਦਾ।
ਹੈਂ, ਇਸੇ ਨਹੀਂ ਕਰੀ ਆ ਬੋਣੀ, ਰੋਟੀ ਖਾਣ ਸਾਰ ਲੱਗ ਗਿਆ ਜਾ ਕੇ ਕਹਾ।
ਅੱਛਾ, ਤੂੰ ਲੇਟ ਆਇਆ ਫਿਰ।
ਆ ਗਰਮ ਪਾਣੀ ਪਾਇਆ ਸੀ ਮਾਤਾ ਉਹਦੇ ਚ। ਬਹਿ ਜਾ ਮਾਸ਼ੇ, ਕੋਈ ਮਿਸਤਰੀ ਲਿਆਣਾ ਤਾਂ ਮਿਸਤਰੀ ਦੇ ਦਿੰਦੇ ਤੈਨੂੰ, ਮਿਸਤਰੀ ਦੇ ਦਿੰਦੇ ਤੈਨੂੰ, ਮਿਸਤਰੀ ਚਾਹੀਦਾ ਤਾਂ।
ਪਾਈਪਾਂ ਜੋੜੀ ਜਾਂਦਾ, ਪਤਾ ਨਹੀਂ ਕਿਹੜੀਆਂ
ਨਹੀਂ, ਇਹ ਹਜੇ ਲੋੜ ਨਾ ਪੈ ਜੇ, ਆ ਲੈਵਲ ਕੱਢੀ ਜਾਂਦੇ ਸੀਗੇ।
ਪਾਈਪਾਂ ਜੋੜੀ ਜਾਂਦਾ ਹੁਣ, ਪਤਾ ਨਹੀਂ ਕਿਹਦੇ ਨਾਲ ਐ ਓਏ।
ਹੈਂ ਹੈਂ ਅਰਸ਼ੀ ਜਾਊਗਾ ਕਿਉਂ?
ਸਾਡੇ ਮਿਸਤਰੀ ਆ।
ਉਹ ਮਿਸਤਰੀ ਤਾਂ ਲੱਗੇ ਹੀ ਰਹਿੰਦੇ ਯਾਰ, ਕੀ ਸਾਲ ਬਾਅਦ ਜਾਣਾਗਾ। ਪੌੜੀ ਥੱਲੇ ਭਾਈ ਸਮਾਨ ਚੱਕੀ ਜਾਂਦੇ ਆ ਤੇ ਵਿੱਚੋਂ ਡੱਬਾ ਖੋਲਿਆ ਤੇ ਡੱਬੇ ਦੇ ਵਿੱਚੋਂ ਕੀ ਨਿਕਲਿਆ ਤੈਨੂੰ ਦਿਖਾਉਣਾ ਗਾਲਿਆ।
ਪੀਲੀ ਕਰੋ।
ਨੌਜਵਾਨ ਖੁਦ ਆਪ ਨਿਕਲਿਆ, ਪਛਾਣੋ ਭਾਈ।
ਖੜ ਜਾ, ਖੰਘ ਵਾਲਾ ਚੂਰਨ, ਖੰਘ ਵਾਲਾ ਚੂਰਨ ਪਿਆ।
ਫੋਟੋ ਪਈ ਆ ਡੱਬੇ 'ਚ ਮੇਰੀ ਬਾਈ।
ਖੜ ਜਾ, ਕਦੇ ਵਾਲਾ ਬੈਦਨਾਥ ਦਾ।
ਕੀ ਪਤਾ ਨਹੀਂ ਕੀ ਕੁਛ ਪਾ ਕੇ ਰੱਖਿਆ ਵਿੱਚ, ਟੂਟੀਆਂ ਦਾ ਸਮਾਨ ਜਿਹਾ ਪਿਆ।
ਇਹਦਾ ਝੰਡਾ ਲਾਵਾਂਗੇ।
ਆਹ ਤੁਸੀਂ ਬੜੀ ਆ ਉਹ ਤੁਸੀਂ ਇਹ ਕਿੱਧਰੋਂ ਲਿਆਉਣ ਲੱਗੇ ਸੀਗੇ ਓਏ ਆਹ ਚੀਜ਼ਾਂ?
ਹੈਂ, ਕੀ ਵੈਦਨਾਥ ਚੰਦਰ ਪਤਾ ਨਹੀਂ ਕੀ ਆ।
ਚੰਦਰ ਇਹਦਾ ਖਾ ਰੱਖਿਆ ਹੈਗਾ ਇਹਦੇ ਵਿੱਚ ਤਾਂ ਬਹੁਤ।
ਚੱਲ ਡੱਬੇ 'ਚ ਹੀ ਪਾ ਦੇ ਯਾਰ।
ਖੰਘ ਵਾਲਾ ਚੂਰਨ ਤਾਂ ਖਾ ਲਿਓ, ਡਾਬਰ ਦਾ ਹੈਗਾ ਖੰਘ ਵਾਲਾ ਚੂਰਨ।
ਹੈਂ, ਆਹਾ ਪੀਲੀ ਸਰੋਂ,
ਇਹ ਪੀਲੀ ਸਰੋਂ ਦਾ। ਖੜ ਜਾ, ਕੁਛ ਹੋਰ ਵੀ ਇਹਦੇ ਵਿੱਚ।
ਉਹ ਟੂਟੀਆਂ ਦਾ ਸਮਾਨ ਜਾ ਆ ਨਿਕਲੀ ਆ ਗੱਚ ਨਹੀਂ ਜੀ,
ਛੱਡ, ਮੈਂ ਪੱਟੂਗਾ। ਖਾ ਲਿਆ, ਖਾਂਦੇ ਖਾਂਦੇ ਆ ਇਹ, ਖਾਂਦੇ ਹੁੰਦੇ ਆ।
ਗੱਚੀ ਆ ਇਹ ਸਭ ਕਿ ਤੁਸੀਂ
ਆਹ ਦੇਖ, ਉਹ ਹੁੰਦੀ ਆ ਇਹ। ਆਹ ਦੇਖ, ਤੇ ਵੱਡਾ ਟੋਟਾ ਪਿਆ ਚ।
ਝਾੜ ਝਾੜ ਚੱਕੀ ਸਮਾਨ ਦਵਾ ਦਵਾ।
ਆਹ ਦੇਖ,
ਹੈਂ, ਹਾਂ
ਬਾਹਲੀ ਭਰਮੀ ਨਹੀਂ ਹੈਗੀ ਆ ਉਹ।
ਕਾਦੀ ਪੈਪ
ਬੜੀ ਮਜ਼ਬੂਤ ਹੈ ਯਾਰ, ਹੈ ਪੈਪ ਲੱਗਦੀ ਹੈ ਮੂਹਰੇ ਆ ਯਾਰ।
ਨਹੀਂ, ਸਰੀਆ ਜਿਹਾ ਲੱਗੀ ਜਾਂਦਾ ਮੈਨੂੰ ਤਾਂ।
ਨਹੀਂ ਸਰੀਏ ਹੈ, ਸਰੀਏ ਦੇ ਮੂਹਰੇ ਬੈਡ ਕੀਤਾ ਹੋਇਆ ਇਹ।
ਇਹ ਆਸ਼ੇ ਦੀ ਰੇਸ ਆੜੀ ਸੋਡੇ ਵਾਲੇ ਦੀ ਹੈਗੀ।
ਉਹ ਸਾਡੇ ਵਾਲੇ ਸਾਡੇ ਵਾਲੇ ਦੀ ਆ ਫਿਰ ਇਹ।
ਗੱਗੂ ਸਿੱਟ ਗਿਆ ਉਹ ਇੱਥੇ। ਹਾਂ, ਹਾਥੀ ਆ, ਹੱਥ ਵਾਲੀ ਰੇਸ।
ਊਂ ਪਾਣੀ ਜਿਹੜੇ ਰਹਿਣੇ ਆ, ਊਂ ਪਾਣੀ ਕਿੱਧਰ ਗਿਆ?
ਉਹ ਮਸ਼ੀਨ ਤੋੜਤੀ ਸੀਗੀ।
ਚੱਲ ਹੁਣ ਜਿੱਦੇ ਉਹ ਆਇਆ ਮੈਂ ਲਵਾਉਂ ਉਹ ਤੋਂ, ਲਵਾਉਂ ਉਹ ਤੇ ਲਵਾਉਂ।
ਬਾਈ ਨੂੰ ਅੱਡ ਧਰ ਲਾ, ਪੌੜੀ ਤੇ ਜਾਂਦਾ ਉਧਰ ਲੈ ਜੀ।
ਤਾਰਾਂ ਵੀ ਨਿਕਲ ਆਈਆਂ, ਉਹ ਪਾਲੇ ਫਿਟਿੰਗ ਕਰਦੇ
ਹਾਂ,
ਇੱਥੇ ਨਹੀਂ। ਬਾਹਰੋਂ ਲਿਆਂਦੀ ਆ ਮਸ਼ੀਨ, ਦੇਖ ਓਏ, ਬਾਹਰੋਂ ਲਿਆਂਦੀ ਆ ਮਸ਼ੀਨ ਦੇਖ
ਕੱਲ ਤੋਂ ਲਿਆ ਉਹਨੇ ਸਿੱਧਾ ਜਿਹਾ। ਹਾਂ, ਆਟੋਮੈਟਿਕ ਆ।
ਆਟੋਮੈਟਿਕ, ਬਸ ਜਿੰਨਾ ਕੁ ਪੱਟਣਾ ਉਹਨਾਂ ਕੁ ਪੱਟ ਦਿੰਦੀ ਆ। ਚਲਾਤੀ ਦੁਬਾਰੇ ਮਸ਼ੀਨ, ਆਟੋਮੈਟਿਕਲੀ ਆਪੇ ਸੁੱਚ ਕੱਟੀ ਜਾਂਦੀ, ਆਪੇ ਚੱਲ ਪਈ।
ਹੂੰ ਦੋ ਦੋ ਬੰਦੇ ਰੱਖੇ ਹੋਏ ਆ ਭਾਈ ਇਕੱਠੇ ਹੀ ਆਪਾਂ। ਐਂ ਕਹਿੰਦਾ ਹੁੰਦਾ ਨਾ ਕਾਲਿਆ,
ਹੂੰ ਆਹ ਦੇਖ ਨਹੀਂ ਗਾਣੇ ਦੀ ਆ,
ਤੂੰ ਤਾਂ ਦੇਖ ਲਿਆ, ਤੂੰ ਤਾਂ ਬੰਦਾ ਹੀ ਯਾਰ ਭੈੜਾ ਗਾ ਬੰਦਾ ਤੇ ਬਿਉਂਤੀ ਯਾਰ।
ਹੁਣ ਦੇਖੀ
ਤੂੰ ਖੇਤੀ ਤਾਂ ਨਹੀਂ ਕਰਦਾ ਸੀ ਮਲੇਸ਼ੀਆ ਜਾ ਕੇ?
ਨਾ ਯਾਰ,
ਬਾ ਹੁਣ ਸਿੱਧੀ ਕਹੀ ਫੇਰ ਦੇ ਦੇ ਜੇ, ਹੁਣ ਸਿੱਧੀ ਫੇਰ ਤੇ ਪੱਟੀ ਜਾਊ। ਚੱਲ ਮੈਂ ਤਾਂ ਪਾਣੀ ਪਿਆਉਣਾ ਮੱਝਾਂ ਨੂੰ ਯਾਰ।
ਆਪ ਨਹੀਂ ਪੀਣੀ।
ਹਾਏ ਹਿਓ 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 ਹਿਓ, ਆ ਗਿਆ ਕਾਲਿਆ। ਸੁੱਚ ਛੱਡੀ ਮੋਟਰ ਦੀ ਇਧਰੋਂ ਓਏ। ਹੂੰ
ਤੁਹਾਨੂੰ ਵੀ ਬੋਰ ਦਾ ਪਾਣੀ ਲੱਗਦਾ ਭਰਤ ਟੈਂਕੀ, ਮਸਾਂ ਖਾਲੀ ਕਰੀ।
ਕਿਉਂ ਨਹਿਰ ਦਾ ਨਹੀਂ ਸੀਗਾ?
ਇਹ ਪਾਉਂਦੇ ਸੀ ਆਪਦੀ ਟੈਂਕੀ ਤੇ, ਮਾੜਾ ਜਿਹਾ ਕਨੈਕਸ਼ਨ ਚੱਲੀ ਗਿਆ, ਉਹ ਬੰਦ ਨਹੀਂ ਕਰਿਆ।
ਅੱਛਾ,
ਉਹ ਕਹਿੰਦਾ ਬੋਰ ਤੇ ਪਾਣੀ ਲੱਗ ਗਿਆ ਭਰਤ ਟੈਂਕੀ।
ਚੱਲ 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 ਚੱਲ, ਲੋਟ ਆ।
ਹੂੰ।
ਹਿਓ ਹਿਓ, ਉੱਠ ਜਾਓ ਭਾਈ।
ਹਾਂਜੀ, ਪੀ ਤਾਂ ਲਿਆ, ਹੋਰ ਪੀਣਾ?
ਲੈ ਹੁੰਦੇ ਆ ਇਹ।
ਬਿਉਂਤ ਹੁੰਦੀ ਇਹ ਬਿਉਂਤ। ਆਈ ਵੱਧ ਗਿਆ ਕੰਮ ਤਾਂ ਭਾਈ, ਸਕੀਮਾਂ ਵੱਧ ਗਈਆਂ ਹੈ।
ਹਲ ਮਾਰਨ ਲੱਗ ਗਏ, ਹਲ ਮਾਰਨ ਲੱਗ ਗਏ।
ਨਹੀਂ, ਇਹ ਜਮਾ ਸੈਂਟੀਮੀਟਰ ਦਾ ਸੈਂਟੀਮੀਟਰ ਲੈਵਲ ਪੂਰਾ ਕਰਨਗੇ, ਵੱਧ ਘੱਟ ਨਹੀਂ ਕਰਦੇ ਨੌਜਵਾਨ। ਜਾਂ ਤਾਂ ਅੱਜ ਕੰਗਾ ਜਿਹਾ ਨਹੀਂ ਹੈਗਾ ਜਾਂ ਲੇਵਲ ਨਹੀਂ ਹੈਗਾ ਗਲਿਆ।
ਉੱਥੇ ਲੈਣ ਜੀ ਉੱਥੇ ਮਰੀ ਹੋਈ ਹੈ। ਇੱਕ ਚੀਜ਼ ਤਾਂ ਫਿਰ ਹੈ ਹੀ ਨਹੀਂ ਨਾ।
ਬਸ ਇੱਥੋਂ ਤੱਕ ਹੀ ਆ।
ਹੁਣ ਜਿੰਦਰਾ ਲਾਉਣ ਦਾ ਨਜ਼ਾਰਾ ਆ ਗਿਆ ਤੇ
ਐ ਤਾਂ ਕੋਈ ਹਲ ਮਾਰੇ ਹੁੰਦੇ ਜਿਵੇਂ।
ਤੇਰੇ ਤਾਂ ਸਮਾਨ।
ਫੋਟੋ ਹੀ ਕਰ ਲਾਂ ਥੰਬ ਲੈਣ ਤੇ ਲਾਉਣ ਵਾਲੇ।
ਹੂੰ
ਥੋੜਾ ਥੋੜਾ ਹੋਰ ਖੁਰਚ ਦਿਓ।
ਹਲ ਉਹ ਤਾਂ ਡੱਬੀ ਲਾਉਣ ਮਾਰ।
ਟੇਢੇ ਹਲ ਵੀ ਮਾਰਨ ਲੱਗ ਗਏ। ਬਹੁਤ ਆ ਇਹਨਾਂ ਦਾ। ਆਹ ਦੇਖ ਕਾਲਿਆ, ਕਹੀ ਵੀ ਚੱਲ ਜੀ ਉਦੋਂ ਬਾਅਦ। ਹਾਂ, ਐ ਮਾਰ ਕੇ ਨਹੀਂ।
ਡੱਬੀਆਂ ਬਣ ਗਈਆਂ ਤਾਂ। ਇਹ ਰੰਗ ਵੀ ਕਹਿੰਦੇ ਸਕੀਮੀ ਵਾਲਾ, ਸਕੀਮੀ ਵਾਲਾ ਮਿਸਤਰੀ ਤਾਂ
ਚੱਕੋ ਕਾਲਿਆ, ਚੱਕ ਜੰਦਰਾ। ਹੋਰ ਹੈ ਕਸਿਆ ਹੋਇਆ ਇਧਰੋਂ, ਕਸ ਲਾਈ ਢਿੱਲਾ ਤਾਂ ਠੀਕ ਆ ਫੋਰਮੈਨ।
ਇਹ ਸਹੀ ਆ, ਉਹ ਤੋਂ ਥੋੜਾ ਜਿਹਾ ਫਰਕ ਆ।
ਉਹ ਥੋੜਾ ਜਿਹਾ ਬਸ ਉਹ ਟੋਡਾ ਜਿਹਾ ਵਿਚਾਲੇ।
ਇਹ ਤਾਂ ਨੀਵੀਂ ਹੈ ਬਸ ਕਰੀ। ਆਹ ਉੱਚਾ ਥਾਂ ਲੱਗਦਾ ਇਹ ਵੀ ਬਸ ਸਹੀ ਹੈ।
ਤਾਂ ਇੰਨੇ ਕੁ ਦਾ ਕੀ ਹੈ ਸੈਂਟੀਮੀਟਰ ਦਾ ਲੋਟ ਆ।
ਇਹ ਗੁਣੀਆਂ ਦਾ ਜਮਾ ਤਾਂ ਆਹ ਤਾਂ ਜਮਾ ਗੁਣੀਆਂ ਚ।
ਠੀਕ ਆ ਮਿਸਤਰੀ,
ਹੂੰ।
ਕੀ ਨਾਂ ਲੈਂਦੇ ਹੁੰਦੇ ਨੇ, ਸੈਲਫ ਕੀ ਕੀ ਰੈਂਪ ਬਣਾਦਾ, ਰੈਂਪ ਬਾਹਲਾ ਵਧੀਆ ਲੱਗਦਾ
ਆ ਰੈਂਪ ਬਣਾਤਾ।
ਤਾਂ ਵਧੀਆ ਚੱਲ ਭਾਈ।
ਬਈ। ਆਹ ਰੈਂਪ ਬਣਾਇਆ ਹੋਇਆ ਜੀ, ਸੋਹਣਾ, ਜਦੋਂ ਟੁੱਟ ਜੇ ਤੇ ਤਾਂ ਬੜਾ ਸੋਹਣਾ ਲੱਗੂਗਾ।
ਸਤਿ ਸ੍ਰੀ ਅਕਾਲ ਮਾਤਾ ਜੀ ਇੱਕ ਵਾਰੀ ਫੇਰ।
ਸਤਿ ਸ੍ਰੀ ਅਕਾਲ ਭਾਈ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਖਣਗੇ ਛੋਟੀ ਟੰਗ ਲਈ ਮਾਤਾ ਨੇ।
ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜੋ, ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰੋ।
ਆ ਦੇ ਮੈਂ ਸਤਿ ਸ੍ਰੀ ਅਕਾਲ ਹੀ ਬੁਲਾਤੀ।
ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ। ਆਹ ਦੇਖੋ, ਕਰਤੀ ਸਫਾਈ, ਕਰਤੀ ਸਫਾਈ ਭਾਈ ਅੱਜ।
ਚੈੱਕ ਕਰੋ, ਵਧੀਆ ਬਣ ਗਿਆ ਹੈ ਚਾਰ ਸਵੇਰੇ।
ਅੱਜ ਪੌੜੀਆਂ ਵੀ ਵਿਹਲਾ ਹੋਇਆ, ਪੌੜੀਆਂ ਇਹ ਪੌੜੀਆਂ ਦਾ ਸਮਾਨ ਚੱਕ ਚੱਕ ਦਿਆਂਗੇ ਮਾਂ।
ਝਾੜੂ ਵੀ ਮਾਰਤਾ ਮੋਟਾ ਮੋਟਾ ਜਿਹਾ। ਹੋਰ ਕਿੱਦੇ ਦਾ ਭਰਿਆ ਪਿਆ ਸੀ।
ਹਨਾ?
ਹੈਂ, ਹਜੇ ਤੱਕ ਧੋਲੀਆਂ ਪਈਆਂ ਖਾਲੀ ਕਰਨ ਵਾਲੀਆਂ, ਮੁਲਕ ਦਾ ਸਮਾਨ ਤਾਂ ਪਿਆ ਹੈ।
ਨਹੀਂ, ਬਹੁਤ ਨੀਵਾਂ ਹੋਗਾ ਹੁਣ ਤਾਂ। ਹਾਂ, ਕਦੋਂ ਤਾਂ ਕਰੀਏ ਜਾਣਗੇ, ਕੋਈ ਨਹੀਂ, ਤਾਂ ਮਾੜੀ ਚੀਜ਼ ਆ, ਉਧਰ ਦੇ ਵਾਸਤੇ ਥੋੜੀ ਹੋਈ ਹੈਗੀ।
ਹਾਂ,
ਤੇ ਆਈ ਸੋਹਣਾ ਲੱਗਦਾ ਜੇ ਪੱਥਰ ਲੱਗ ਦੁਬਾਰਾ ਸੋਹਣਾ ਲੱਗੂਗਾ, ਸਾਫ ਜਾ ਕੇ ਲੱਗੂਗਾ ਨਾ।
ਵਧੀਆ ਜਿਹਾ ਲੱਗਣ ਲੱਗਾ ਨਾ, ਚੌਰਸੀ ਔਰਸੀ ਆ ਭਾਈ ਬਣਾਤਾ ਇੱਕ ਨੰਬਰ ਮਾਹੌਲ।
ਹਾਂ,
ਇੰਨਾ ਮਾਲ ਪੱਤਾ ਡਲੇ ਕ੍ਰੈਸ਼ਰ ਪੈ ਜੂਗਾ ਹੈ
ਇੰਨਾ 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 ਪਾਇਆ ਫਲੈਸ਼।
ਨਾ, ਇੰਨਾ ਕੁ ਸੀ ਕ੍ਰੈਸ਼ਰ ਤਾਂ ਦੋ ਢਾਈ ਇੰਚ ਪੈ ਗਿਆ ਸੀ।
ਅੱਛਾ, ਹਾਂ, ਆ ਤਾਂ ਵਧੀਆ ਮਸਾਂ ਖਿੱਚਿਆ ਹੋਊਗਾ ਰੇਤਾ ਜਿਹਾ ਤਾਂ ਹਨਾ।
ਬਰਾਂਡੇ 'ਚ ਤਾਂ ਵੱਧ ਪਾਤਾ ਸੀ ਮਾੜਾ ਜਿਹਾ ਬਈ ਬਈ ਸਖਤਾਈ ਜਿਹੀ ਹੋ ਜਾਂਦੀ ਆ। ਆਹ ਵਾਲਾ ਕਰੜਾ ਸੀ ਉਹ ਕੰਗੇ ਕੰਗੇ ਦੇ ਹਲ ਬਣਾਏ
ਮੀਂਹਾਂ ਵਾਲੀ ਮੀਂਹ ਮੀਂਹਾਂ ਵਾਲੇ ਘਰ ਅੱਜ ਮਿਟੇ ਨੇ।
ਬੰਦ ਹੋਏ ਨੇ। ਇਹ ਕੱਚੇ ਥਾਂ ਤਾਂ ਹੀ ਹੁੰਦਾ ਮਾਤਾ, ਫਿਰ ਖੁਰਦਾ ਹੀ ਆ ਮੀਂਹ ਵੱਧ ਆਏ ਜਦੋਂ ਚੌਰਸ ਚੌਰਸ ਜਿਹਾ ਲੱਗਣ ਲੱਗ ਗਿਆ ਕਰਾਂ ਦਾ ਕੰਮ।
ਬਾਹਰ ਮੀਂਹਾਂ ਵਾਲੇ ਘਰ। ਹਾਂ, ਵਧੀਆ, ਜਿਹੜਾ ਪੱਥਰ ਲਾ ਤਾਂ ਬੜਾ ਸੋਹਣਾ ਲੱਗੂ। ਇਹਦੇ ਉੱਤੇ ਨਾ ਪੱਥਰ ਉਹ ਕਰਿਆ ਜਾਵੇ ਕੋਈ ਇਹ ਟੋਟਾਂ ਦੀ ਸੀਮੈਂਟ ਲਾ ਕੇ।
ਚਲ ਬਸ ਉਹ ਸੀਮੈਂਟ ਹੀ ਹੋਊਗਾ ਜਿਹੜਾ ਉੱਤੇ ਲੱਗੂਗਾ ਇਹਦੇ।
ਆਏ ਨਹੀਂ ਵੀ ਆਹ ਕਈ ਵਾਰ ਜੀ ਆਪਣੇ ਤਾਂ ਜਵਾਕ ਹੈ ਥੋੜਾ ਜਿਹਾ ਇਹਦੇ ਇੱਟਾਂ ਲਾ ਕੇ ਲਾਮੀ ਇੱਕ ਇੱਟ ਉੱਤੇ ਲਾ ਦੇ।
ਐ ਤੇ ਤਾਂ ਲਾ ਦਾਂਗੇ, ਇਹ ਤੇ ਤਾਂ ਬੰਦ ਹੋ ਜੂ ਇਹ। ਇਹ ਬੰਦ ਕਰਾਂਗੇ ਚੰਗੀ ਤਰ੍ਹਾਂ, ਕੋਈ ਨਾ
ਹਾਂ, ਅਸਲ ਤਾਂ ਹੋ ਹੀ ਜਾਊ ਇੱਥੋਂ ਤੇ ਉਹ ਵੀ ਆ ਜਾਊਗਾ।
ਉੱਚਾ ਹੋ ਜੂਗਾ ਇਹ, ਉੱਤੇ ਮਾਲ ਪੈ ਜੂ ਮਾੜਾ ਮੋਟਾ ਰਿਹਾ ਤਾਂ ਭਰ ਦਿਆਂਗੇ ਸੀਮੈਂਟ ਨਾਲ।
ਹਾਂ, ਠੀਕ ਆ। ਚਲੋ ਤਾਂ ਪੱਟਿਆ ਨੀ ਫਿਰ ਹਜੇ ਮੇਰਾ ਹੈ ਪੱਟਣਾ ਪਊ ਚੱਲਾ ਤਾਂ।
ਇੱਕ ਵੱਜ ਗਿਆ ਪੂਰਾ, ਚੁੱਲ੍ਹਾ ਤਾਂ ਉਹ ਪੱਟਣਾ ਪਊ, ਹੋਰ ਇੱਥੇ ਕਿੱਥੇ ਲੋਟ ਆਉਂਦਾ ਮਤਾ ਇਹ।
ਹਾਂ, ਨਾ ਪੱਟ ਕੇ ਫਿਰ ਇੱਕ ਇੱਕ ਸਿਆਰ ਲਾਉਣਗੇ ਉਹ ਸਾਰਾ।
ਹਾਂ, ਇੱਕ ਵੱਜ ਗਿਆ, ਦਮ ਲੈ ਲਓ, ਨੀਰੇ ਯਾਰ ਦਾ ਟਾਈਮ ਹੋ ਜੂ।
ਦਮ ਲੈਣੀ ਆ ਤਾਂ ਗੁਰਦੁਆਰੇ ਫਿਰ ਅਸੀਂ ਮੁੜੀ ਆਈਆਂ।
ਗੱਦੇ ਨਹੀਂ ਕੱਢੇ ਅੱਜ ਤਾਂ, ਗੱਦੇ ਭੁੱਲ ਗਏ ਕੰਮ 'ਚ, ਹੁਣ ਕੱਢ ਕੇ ਆਉਣਾਗਾ। ਹੋਰ ਸੁੱਕੇ ਜਾਣਗੇ ਘੰਟਾ, ਚੱਲ ਕੱਢ ਹੀ ਦਿੰਨੇ ਆ।